ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹੋਹੋ ਨਾ ਪਰ ਤ੍ਰਿਏ ਕੋ ਵਿਚਾਰੀ, ਹਿਰਦੈ ਪ੍ਰੀਤ ਧਰ ਹੋ ਨਿਜ ਨਾਰੀ। ਸਤਵੇਂ ਪਾਤਸ਼ਾਹ ਜੀ ਦਾ ਉਪਦੇਸ਼ ਹੈ ਕਿ ਪਰਾਈ ਇਸਤਰੀ ਨਾਲ ਸਨੇਹ ਨਹੀਂ ਕਰਨਾ। ਪਰ ਇਸਤਰੀ ਸਿਉ ਸਨੇਹ ਲਗਾਵ ਹੈ, ਗੋਬਿੰਦ ਸਿੰਘ ਵਹ ਸਿੱਖ ਨਾ ਭਾਵ ਹੈ। ਕਲਗੀਧਰ ਪਿਤਾ ਜੀ ਨੇ ਵੀ ਜੋ ਚਾਰ ਬੱਜਰ ਕੁਰਹਿਤਾਂ ਤੋਂ ਬਚਣ ਦਾ ਹੁਕਮ ਕੀਤਾ, ਉਸ ਵਿੱਚ ਤੀਜੀ ਬੱਜਰ ਕੁਰਹਿਤ ਪਰ ਇਸਤਰੀ ਦਾ ਸੰਗ ਹੈ। ਕਲਗੀਧਰ ਪਾਤਸ਼ਾਹ ਜੀ ਦਾ ਆਪਣੇ ਸਿੱਖਾਂ ਨੂੰ ਵੀ ਇਹੀ ਉਪਦੇਸ਼ ਹੈ ਕਿ ਮੇਰਾ ਸਿੱਖ ਕਿਸੇ ਦੇ ਘਰ ਪ੍ਰਸ਼ਾਦਾ ਛਕਦੇ ਸਮੇਂ ਅਗਰ ਉਸ ਘਰ ਦੀ ਬਹੂ ਬੇਟੀ ਵੱਲ ਬੁਰੀ ਦ੍ਰਿਸ਼ਟੀ ਨਾਲ ਵੇਖੇਗਾ ਤਾਂ ਸਿੱਧਾ ਨਰਕਾਂ ਨੂੰ ਜਾਏਗਾ। ਗੁਰਬਾਣੀ ਦਾ ਵੀ ਫਰਮਾਨ ਹੈ, ਪਰਾਇਆ ਸੰਗ ਕਰਨਾ ਜ਼ਹਿਰੀਲੇ ਸੱਪਾਂ ਦਾ ਸੰਗ ਕਰਨ ਦੇ ਬਰਾਬਰ ਹੈ। ਜੈਸਾ ਸੰਗ ਬਿਸੀਅਰ ਸਿਉ ਹੈ ਰੇ, ਤੈਸੋ ਹੀ ਇਹ ਪਰ ਗ੍ਰਹਿ। ਸਾਡੀ ਅੱਜ ਦੀ ਭਗਤ ਪੀਪਾ ਜੀ ਦੀ ਸਾਖੀ ਵੀ ਕਿਸ ਤਰ੍ਹਾਂ ਉਹਨਾਂ ਦੀ ਪਤਨੀ ਨੂੰ ਇੱਕ ਪਠਾਨ ਨੇ ਬੁਰੀ ਨੀਤ ਨਾਲ ਫੜਿਆ ਤਾਂ ਪਰਮੇਸ਼ਵਰ ਨੇ ਰੂਪ ਧਾਰ ਕੇ ਉਸ ਨੂੰ ਸਜ਼ਾ ਦਿੱਤੀ ਅਤੇ ਜਦੋਂ ਚਾਰ ਬਦਮਾਸ਼ਾਂ ਨੇ ਉਸ ਦਾ ਸੱਤ ਭੰਗ ਕਰਨ ਦਾ ਮਤਾ ਪਕਾਇਆ ਤਾਂ ਭਗਤ ਜੀ ਨੇ ਕਿਸ ਤਰ੍ਹਾਂ ਉਹਨਾਂ ਨੂੰ ਸ਼ਰਮਿੰਦਾ ਕੀਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਪੀਪਾ ਜੀ ਅਤੇ ਉਹਨਾਂ ਦੀ ਪਤਨੀ ਸੀਤਾ ਸਹਿਚਰੀ ਪ੍ਰਭੂ ਦੀ ਬੰਦਗੀ ਕਰਦੇ ਸਨ। ਬੜੇ ਸਾਰੇ ਲੋਕ ਭਗਤ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗ ਪਏ, ਪਰ ਭਗਤ ਜੀ ਨੂੰ ਆਪਣੀ ਸ਼ੋਭਾ ਹੁੰਦੀ ਵੇਖ ਕੇ ਚੰਗੀ ਨਾ ਲੱਗੀ। ਉਹ ਆਪਣੀ ਪਤਨੀ ਨੂੰ ਲੈ ਕੇ ਜੰਗਲ ਨੂੰ ਤੁਰ ਪਏ ਕਿ ਲੋਕ ਤਾਂ ਹਰੀ ਦੇ ਨਾਮ ਸਿਮਰਨ ਦਾ ਵੀ ਵਿਹਲ ਨਹੀਂ ਦਿੰਦੇ। ਉਹ ਜੰਗਲ ਵਿੱਚ ਜਾ ਰਹੇ ਸਨ ਕਿ ਇੱਕ ਪਠਾਨ ਜੋ ਇਸਤਰੀ ਰੂਪ ਦਾ ਸ਼ਿਕਾਰੀ ਸੀ, ਉਹ ਇਹਨਾਂ ਦੇ ਪਿੱਛੇ ਲੱਗ ਗਿਆ। ਥੋੜੀ ਦੂਰ ਜਾਣ ਤੇ ਸੀਤਾ ਸਹਿਚਰੀ ਜੀ ਨੂੰ ਪਿਆਸ ਲੱਗੀ। ਉਹ ਇੱਕ ਕੁਦਰਤੀ ਵਗਦੇ ਸ਼ੀਤਲ ਜਲ ਦੇ ਨਾਲੇ ਤੋਂ ਬੁੱਕਾਂ ਨਾਲ ਪਾਣੀ ਪੀਣ ਹੀ ਲੱਗੇ ਸੀ ਕਿ ਭਗਤ ਜੀ ਪ੍ਰਭੂ ਸਿਮਰਨ ਵਿੱਚ ਮਗਨ ਹੋਏ ਅੱਗੇ ਲੰਘ ਗਏ। ਪਿੱਛੋਂ ਪਠਾਨ ਨੇ ਪਾਣੀ ਪੀਂਦੀ ਸੀਤਾ ਸਹਿਚਰੀ ਨੂੰ ਫੜ ਲਿਆ। ਪਠਾਨ ਦੇ ਕਾਬੂ ਆਈ ਸੀਤਾ ਸਹਿਚਰੀ ਨੇ ਪ੍ਰਭੂ ਨੂੰ ਚੇਤੇ ਕੀਤਾ ਤਾਂ ਪ੍ਰਭੂ ਸ਼ੇਰ ਦਾ ਰੂਪ ਧਾਰ ਕੇ ਝਟ ਹੀ ਆ ਗਏ ਅਤੇ ਆਪਣੀਆਂ ਨੋਂਦਰਾਂ ਨਾਲ ਉਸ ਪਠਾਨ ਦਾ ਪੇਟ ਪਾੜ ਦਿੱਤਾ ਅਤੇ ਹੋਰ ਦੁੱਖ ਭੋਗਣ ਵਾਸਤੇ ਨਰਕਾਂ ਵੱਲ ਤੋਰ ਦਿੱਤਾ। ਗੁਰਬਾਣੀ ਦਾ ਵੀ ਫਰਮਾਨ ਹੈ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵ ਹੈ, ਕਰੀ ਮੁਹੱਤ ਰੰਗ ਮਨ ਹੈ, ਫਿਰ ਬਹੋਰ ਬਹੋਰ ਪਛਤਾਵ ਹੈ। ਸੀਤਾ ਸਹਿਚਾਰੀ ਜੀ ਬਹੁਤ ਹੀ ਸੁੰਦਰ ਸੀ ਅਤੇ ਦੂਸਰੀ ਪ੍ਰਭੂ ਭਗਤੀ ਦੇ ਨਾਲ ਉਸ ਦਾ ਰੂਪ ਹੋਰ ਵੀ ਸੁੰਦਰ ਹੋ ਗਿਆ। ਪਰ ਭਗਤੀਹੀਨ ਪੁਰਸ਼ ਜਦੋਂ ਉਸ ਦਾ ਰੂਪ ਵੇਖ ਲੈਂਦਾ ਸੀ ਤਾਂ ਪਾਪ ਨੀਤ ਨਾਲ ਮਗਰ ਲੱਗ ਜਾਂਦਾ ਸੀ। ਇੱਕ ਦਿਨ ਇਸੇ ਤਰ੍ਹਾਂ ਚਾਰ ਹੋਰ ਬੁਰੇ ਲੋਕਾਂ ਨੇ ਉਹਨਾਂ ਦਾ ਸੱਤ ਭੰਗ ਕਰਨ ਲਈ ਮਤਾ ਪਕਾਇਆ। ਉਹਨਾਂ ਨੇ ਸਾਧੂਆਂ ਵਰਗੇ ਬਸਤਰ ਖਰੀਦ ਲਏ ਅਤੇ ਫਰਜ਼ੀ ਸਾਧੂ ਬਣ ਗਏ। ਕਈ ਦਿਨ ਭਗਤ ਪੀਪਾ ਜੀ ਦੇ ਨਾਲ ਫਿਰਦੇ ਰਹੇ।
ਇੱਕ ਦਿਨ ਐਸਾ ਸਬੱਬ ਬਣਿਆ ਕਿ ਮੰਦਰ ਵਿੱਚ ਉਹਨਾਂ ਨੂੰ ਰਾਤ ਰਹਿਣ ਦਾ ਮੌਕਾ ਮਿਲ ਗਿਆ। ਭਗਤ ਪੀਪਾ ਜੀ ਅਤੇ ਫਰਜ਼ੀ ਸਾਧੂ ਇੱਕ ਕਮਰੇ ਵਿੱਚ ਪੈ ਗਏ। ਦੂਸਰੇ ਕਮਰੇ ਵਿੱਚ ਸੀਤਾ ਸਹਿਚਰੀ ਨੂੰ ਸੌਣ ਵਾਸਤੇ ਆਖਿਆ। ਹੁਣ ਚਾਰੇ ਫਰਜ਼ੀ ਸਾਧੂਆਂ ਨੇ ਮਤਾ ਪਕਾਇਆ ਕਿ ਰਾਤ ਨੂੰ ਇਕੱਲਾ ਇਕੱਲਾ ਜਾ ਕੇ ਸਤੀ ਦਾ ਸਤ ਭੰਗ ਕਰੀਏ। ਜਦੋਂ ਅੱਧੀ ਰਾਤ ਹੋਈ ਤਾਂ ਇੱਕ ਪਖੰਡੀ ਮਲੱਕੜੇ ਜਿਹੇ ਉੱਠਿਆ ਅਤੇ ਉੱਥੇ ਪੁੱਜ ਗਿਆ ਜਿੱਥੇ ਸੀਤਾ ਸਹਿਚਰੀ ਜੀ ਸੁੱਤੀ ਹੋਈ ਸੀ। ਉਹ ਦੱਬੇ ਪੈਰ ਅੱਗੇ ਵਧਿਆ ਅਤੇ ਜਿਵੇਂ ਹੀ ਉਸਨੇ ਸੀਤਾ ਸਹਿਚਰੀ ਦੇ ਸਰੀਰ ਨੂੰ ਛੂਹਿਆ, ਉਸ ਦਾ ਇੱਕਦਮ ਤਰਾਹ ਨਿਕਲ ਗਿਆ, ਪਿਛਲੇ ਪੈਰੀ ਡਿੱਗ ਪਿਆ। ਉਸ ਨੂੰ ਛੂਹਣ ਤੇ ਇਹ ਪਤਾ ਲੱਗ ਗਿਆ ਕਿ ਇਹ ਕੋਈ ਇਸਤਰੀ ਨਹੀਂ ਬਲਕਿ ਇੱਕ ਸ਼ੇਰਨੀ ਹੈ। ਉਹ ਡਰਦਾ ਹੋਇਆ ਬਾਹਰ ਆਇਆ, ਆਪਣੇ ਸਾਥੀਆਂ ਨੂੰ ਦੱਸਿਆ ਕਿ ਸੀਤਾ ਸਹਿਚਰੀ ਤਾਂ ਅੰਦਰ ਹੈ ਹੀ ਨਹੀਂ, ਉਸ ਦੀ ਥਾਂ ਤੇ ਇੱਕ ਸ਼ੇਰਨੀ ਲੇਟੀ ਹੋਈ ਹੈ ਜੋ ਮੈਨੂੰ ਪਾੜਨ ਹੀ ਲੱਗੀ ਸੀ। ਜਦੋਂ ਬਾਕੀ ਸਾਥੀਆਂ ਨੇ ਧੂਣੀ ਵਿੱਚੋਂ ਅੱਗ ਲੈ ਕੇ ਦੇਖਿਆ ਤਾਂ ਸੱਚਮੁੱਚ ਹੀ ਸ਼ੇਰਨੀ ਸੁੱਤੀ ਪਈ ਸੀ ਅਤੇ ਉਸ ਦੀ ਸੂਰਤ ਵੀ ਬੜੀ ਡਰਾਉਣੀ ਸੀ। ਉਹਨਾਂ ਨੇ ਭਗਤ ਜੀ ਨੂੰ ਜਾ ਕੇ ਜਗਾ ਦਿੱਤਾ ਅਤੇ ਦੱਸਿਆ, ਭਗਤ ਜੀ, ਹਨੇਰਾ ਹੋ ਗਿਆ ਹੈ, ਸੀਤਾ ਸਹਿਚਰੀ ਕੋਠੜੀ ਵਿੱਚ ਨਹੀਂ, ਉਸ ਦੇ ਆਸਣ ਤੇ ਤਾਂ ਸ਼ੇਰਨੀ ਸੁੱਤੀ ਪਈ ਹੈ, ਸ਼ਾਇਦ ਸ਼ੇਰਨੀ ਨੇ ਉਸ ਨੂੰ ਖਾ ਲਿਆ ਹੈ। ਪਾਪੀ ਪੁਰਸ਼ਾਂ ਕੋਲੋਂ ਇਹ ਵਾਰਤਾ ਸੁਣ ਕੇ ਪੀਪਾ ਜੀ ਹੱਸ ਪਏ ਅਤੇ ਬੋਲੇ, ਸੀਤਾ ਤਾਂ ਸ਼ਾਇਦ ਕਮਰੇ ਵਿੱਚ ਹੀ ਹੋਵੇ, ਪਰ ਤੁਹਾਡੇ ਮਨ ਅਤੇ ਅੱਖਾਂ ਹੀ ਹੋਰ ਹੋ ਗਈਆਂ ਹਨ। ਤੁਹਾਡੇ ਦਿਲਾਂ ਤੇ ਪਾਪ ਦਾ ਐਸਾ ਅਸਰ ਹੈ ਕਿ ਤੁਹਾਨੂੰ ਕੁਝ ਹੋਰ ਦਿਸਦਾ ਪਿਆ ਹੈ। ਜਦੋਂ ਭਗਤ ਜੀ ਨੇ ਉੱਠ ਕੇ ਆਪ ਕਮਰੇ ਵਿੱਚ ਜਾ ਕੇ ਆਵਾਜ਼ ਦਿੱਤੀ ਤਾਂ ਅੱਗੋਂ ਸੀਤਾ ਸਹਿਚਰੀ ਬਿਸਤਰੇ ਤੋਂ ਉੱਠ ਕੇ ਬਾਹਰ ਆ ਗਈ। ਹੁਣ ਚਾਰੇ ਪਾਪੀ ਬੜਾ ਸ਼ਰਮਿੰਦਾ ਹੋਏ ਅਤੇ ਸੂਰਜ ਚੜ੍ਹਨ ਤੋਂ ਪਹਿਲੇ ਹੀ ਦੌੜ ਪਏ। ਇਹ ਕੰਮ ਅਜਿਹਾ ਬਲੀ ਹੈ ਕਿ ਇਸ ਤੋਂ ਰਿਖੀ ਮੁਨੀ ਅਤੇ ਜੋਗੀ ਜੰਗਮ ਵੀ ਨਹੀਂ ਬਚ ਸਕੇ। ਇਸ ਲਈ ਕੰਮ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਸਭ ਪਸ਼ੂ ਪੰਛੀਆਂ ਤੇ ਅਸਰ ਕਰਦਾ ਹੈ। ਹਾਥੀ ਨੂੰ ਫੜਨ ਲਈ ਵੀ ਇੱਕ ਡੂੰਘਾ ਟੋਆ ਕੱਢ ਕੇ ਉਸ ਦੇ ਉੱਤੇ ਕਾਗਜ਼ ਦੀ ਹਸਤਨੀ ਬਣਾਉਣੀ ਪੈਂਦੀ ਹੈ। ਹਾਥੀ ਵੇਖ ਕੇ ਹੀ ਉਸ ਵੱਲ ਭੱਜ ਆਉਂਦਾ ਹੈ ਅਤੇ ਟੋਏ ਵਿੱਚ ਡਿੱਗ ਪੈਂਦਾ ਹੈ। ਇਹ ਕਾਮ ਆਦਮੀ ਨੂੰ ਧਰਮ ਤੋਂ ਡੇਗ ਕੇ ਪਤਿਤ ਕਰ ਦਿੰਦਾ ਹੈ, ਪਰ ਇਸਤਰੀ ਗਾਮੀ ਬਣਾ ਦਿੰਦਾ ਹੈ ਅਤੇ ਉਹ ਇਨਸਾਨ ਨਰਕਾਂ ਦਾ ਭਾਗੀ ਬਣ ਜਾਂਦਾ ਹੈ। ਗੁਰੂ ਜੀ ਨੇ ਕਾਮ ਅਤੇ ਪਰ ਇਸਤਰੀ ਤੋਂ ਬਚਣ ਦਾ ਉਪਦੇਸ਼ ਦਿੱਤਾ ਹੈ ਅਤੇ ਸਮਝਾਇਆ ਹੈ, ਜਿਹੜਾ ਕਾਮ ਦੇ ਵੱਸ ਹੋ ਕੇ ਪਰਾਏ ਘਰ ਦੇਖੇਗਾ ਉਸ ਦਾ ਬੁਰਾ ਹਾਲ ਹੋਵੇਗਾ ਅਤੇ ਇਸ ਤੋਂ ਬਚਣ ਦਾ ਉਪਾਅ ਕੇਵਲ ਸਾਧ ਸੰਗਤ ਹੈ, ਜਿੱਥੇ ਜਾ ਕੇ ਵਾਹਿਗੁਰੂ ਦੀ ਓਟ ਲੈਣ ਦੇ ਸਦਕਾ ਹੀ ਇਸ ਤੋਂ ਬਚਿਆ ਜਾ ਸਕਦਾ ਹੈ। ਹੇ ਕਾਮੰਗ ਨਰਕ ਬਿਸਰਾਮੰਗ ਬਹੁ ਜੋਨੀ ਪਰਮਾਵਨੈ, ਚਿਤ ਹਰਨੰਗ ਤ੍ਰੈ ਲੋਕ ਗਮਯੰਗ ਜਪ ਤਪ ਸੀਲ ਬਿਦਾਰਨੈ, ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਨੈ, ਤਵ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਰਾਇਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।